ਉਸ ਦਿਨ ਜੀ ਸਵੇਰ ਸੁਬਾਹ ਦਾ ਟਾਈਮ ਸੀ 6 ਵਜੇ ਦਾ, 6 ਵੱਜ ਕੇ ਕੋਈ 5 ਕੁ ਮਿੰਟ ਤੇ ਬੰਨ੍ਹ ਟੁੱਟਾ। ਬੰਨ੍ਹ ਟੁੱਟਣ ਦੇ ਸਾਰ ਹੀ 15 ਮਿੰਟਾਂ ਦੇ ਵਿੱਚ ਵਿੱਚ ਪੂਰਾ ਜਿਹੜਾ ਸਾਡਾ ਘੇਰਾ ਸੀ ਪਿੰਡ ਦਾ ਦੁਆਲਾ ਦੁਆਲਾ, ਉਹ ਸਾਰਾ ਪੂਰਾ ਪਾਣੀ ਨਾਲ ਭਰ ਗਿਆ। 15 ਮਿੰਟਾਂ ਦੇ ਵਿੱਚ 5 ਮਿੰਟ ਸਿਰਫ ਟਾਈਮ ਮਿਲਿਆ, ਜਿਹੜਾ 4 ਮਿੰਟ ਜਿਹੜੇ ਡੰਗਰ ਸੀ ਕੱਢ ਕੇ ਤੇ ਉਹ ਤੁਸੀਂ ਬੰਨ੍ਹ ਦੇ ਉੱਤੇ ਪਰਲੇ ਦੇ ਬੰਨ੍ਹ ਦਿੱਤੇ ਨੇ। ਉੱਥੋਂ ਵਾਪਸ ਆਉਂਦਿਆਂ ਹੀ ਮੇਰੇ ਘਰ ਦੇ ਵਿੱਚ ਮੇਰੇ ਗਲ ਤੋਂ ਪਾਣੀ ਵੱਧ ਹੋ ਗਿਆ। ਭੱਜ ਕੇ ਅਸੀਂ ਜਾਨ ਬਚਾ ਕੇ ਕੋਠੇ ਦੇ ਉੱਤੇ ਆਪਣੇ ਚੜ੍ਹ ਗਏ ਹਾਂ ਤੇ ਸਮਾਨ ਤੇ ਕੱਢਣ ਦੀ ਹਿੰਮਤ ਹੀ ਨਹੀਂ ਪਈ। ਜੋ ਵੀ ਸਮਾਨ ਵਿਹੜੇ ਦੇ ਵਿੱਚ ਘਰ ਦਾ ਹੈਗਾ ਸੀ ਉਹ ਸਾਰਾ ਰੁੜ ਗਿਆ, ਜਿਹੜਾ ਅੰਦਰਾਂ ਦੇ ਵਿੱਚ ਰਹਿ ਗਿਆ ਸੀ ਉਹ ਅੰਦਰਾਂ ਦੇ ਵਿੱਚ ਹੀ ਗਲ ਗਿਆ। ਅਸੀਂ 4 ਦਿਨ ਬਾਅਦ ਆਏ ਹਾਂ, ਪਾਣੀ ਲੱਥਿਆ ਤੇ ਵੇਖਿਆ ਤੇ ਗੋਡੇ ਗੋਡੇ ਰਿੱਬ ਚੜ੍ਹੀ ਹੋਈ ਸੀ। ਲੋਕਾਂ ਨੂੰ ਪਤਾ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ, ਜਿਨ੍ਹਾਂ ਨੂੰ ਹੜ੍ਹ ਪੈਂਦੇ ਨੇ, ਉਹਨਾਂ ਨੂੰ ਪਤਾ ਵੀ ਰਿੱਬ ਕੀ ਚੀਜ਼ ਹੁੰਦੀ ਆ, ਮਿੱਟੀ ਆ ਅੰਦਰਾਂ ਦੇ ਵਿੱਚੋਂ। ਉਹ ਅੱਜ ਪੂਰੇ 8 ਦਿਨ 10 ਦਿਨ ਹੋ ਗਏ ਸਾਨੂੰ ਮਿੱਟੀ ਕੱਢਦਿਆਂ ਨੂੰ ਅੰਦਰੋਂ।
ਅਸੀਂ ਅਜਨਾਲਾ ਦੇ ਵਿੱਚ ਹਾਂ ਔਰ ਅਜਨਾਲੇ ਦਾ ਪਿੰਡ ਘੋਨੇਵਾਲ। ਇਹ ਵੀਡੀਓ ਬਹੁਤ ਛੋਟੀ ਜਿਹੀ ਹੈ, ਦੇਖ ਕੇ ਆਖਰ ਤੱਕ ਫੈਸਲਾ ਕਰਿਓ। ਔਰ ਇਸ ਵੀਡੀਓ ਦੇ ਵਿੱਚ ਹਾਲਾਤਾਂ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਮਦਦ ਕਿਸ ਤਰ੍ਹਾਂ ਦੀ ਹੈ। ਜਿੱਥੇ ਅਸੀਂ ਇਹ ਕਹਿੰਦੇ ਆ ਕਿ ਜ਼ਮੀਨਾਂ ਸਿੱਧੀਆਂ ਕਰਨੀਆਂ ਨੇ, ਡੀਏਪੀ ਦੀ ਲੋੜ ਹੈ, ਫਸਲ ਬੀਜਣ ਦੇ ਲਈ ਕਣਕ ਦੇ ਬੀਜ ਦੀ ਲੋੜ ਹੈ, ਉੱਥੇ ਘਰੇਲੂ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਪੈਣੀ ਆ। ਆਹ ਦੇਖੋ ਕਿ ਇਹਨਾਂ ਦੇ ਇਹ ਉੱਪਰ ਲੈਣ ਵਾਲੇ ਕੱਪੜੇ ਜਿਹੜੇ ਸਰਦੀਆਂ ਦੇ ਵਿੱਚ ਵਰਤਣੇ ਸੀ, ਇੱਥੋਂ ਇਹ ਜਿਹੜੀ ਲੋੜ ਹੈ ਇੱਥੋਂ ਸ਼ੁਰੂ ਹੋ ਜਾਂਦੀ ਹੈ। ਤੁਸੀਂ ਆਹ ਹਾਲਾਤ ਵੇਖੋ, ਇਹ ਵਾਲੀ ਰਜਾਈ ਕਦੋਂ ਇਹਨਾਂ ਦੇ ਕੰਮ ਆਏਗੀ ਜਾਂ ਇਹ ਕਿਉਂ ਵਰਤਣਗੇ? ਦੇਖੋ, ਜਿਹੜੇ ਕੱਪੜੇ ਘਰਾਂ ਦੇ ਵਿੱਚ ਪਏ ਰਹਿ ਗਏ ਉਹਨਾਂ ਨੂੰ ਕੱਢਣ ਦਾ ਵੀ ਸਮਾਂ ਨਹੀਂ ਮਿਲਿਆ, ਉਹ ਕੱਪੜੇ ਸਾਰੇ ਦੇ ਸਾਰੇ ਬਰਬਾਦ, ਪਾਉਣ ਵਾਲੇ ਕੱਪੜੇ ਸਾਰੇ ਦੇ ਸਾਰੇ ਬਰਬਾਦ, ਸਰਦੀਆਂ ਵਾਲੇ ਕੱਪੜੇ ਸਾਰੇ ਦੇ ਸਾਰੇ ਬਰਬਾਦ, ਜਿਹੜੇ ਦੁਬਾਰਾ ਵਰਤੋਂ 'ਚ ਨਹੀਂ ਆ ਸਕਦੇ। ਤਾਂ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਇਹ ਬਣੇ ਹੋਏ ਆ। ਤੁਸੀਂ ਆਹ ਵੇਖੋ ਕਿ ਇਹਨਾਂ ਚੀਜ਼ਾਂ ਦੀ ਲੋੜ ਪੈਣੀ ਆ। ਵੀਰ ਮੇਰਿਓ, ਤੁਸੀਂ ਬਾਹਰ ਬੈਠੇ ਵੀ ਸਾਡੀ ਇਹ ਵੀਡੀਓ ਦੇਖ ਰਹੇ ਹੋਵੋਗੇ, ਤੁਸੀਂ ਇਸ ਦੇਸ਼ ਦੇ ਵਿੱਚ ਬੈਠੇ ਵੀ ਵੇਖ ਰਹੇ ਹੋਵੋਗੇ, ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਅਸੀਂ ਕੋਈ ਮਦਦ ਕਰੀਏ। ਕਈ ਲੋਕ ਵੇਟ ਕਰ ਰਹੇ ਆ ਕਿ ਅਸੀਂ ਰੁਕ ਕੇ ਚੱਲੀਏ, ਹਲੇ ਅਸੀਂ ਕੋਈ ਮਦਦ ਨਾ ਕਰੀਏ। ਤਾਂ ਇਹਨਾਂ ਚੀਜ਼ਾਂ ਦੀ ਬਹੁਤ ਵੱਡੀ ਲੋੜ ਹੈ। ਇਹ ਤੋਂ ਬਿਨਾਂ ਇਹ ਆਹ ਵਾਲੀ ਤਸਵੀਰ ਵੀ ਜਿਹੜੀ ਹੈ ਇਹ ਜ਼ਰੂਰ ਦਿਖਾਓ ਕਿ ਇਹ ਜਿਹੜੇ ਪਾਉਣ ਵਾਲੇ ਕੱਪੜੇ ਸੀਗੇ ਜਾਂ ਡੇਲੀ ਯੂਜ਼ ਕਰਦੇ ਸੀ, ਦੇਖੋ ਆਹ ਸਰਦੀਆਂ ਵਾਲੇ ਆ, ਇਹ ਖਤਮ ਹੋ ਗਏ ਸਾਰੇ ਦੇ ਸਾਰੇ ਕੱਪੜੇ। ਇਹ ਸਾਰੇ ਸਰਦੀਆਂ ਵਾਲੇ ਕੱਪੜੇ, ਸਰਦੀਆਂ ਗਰਮੀਆਂ ਇਹ ਕਹਿ ਲਓ ਕਿ ਬਚੇ ਹੀ ਕੱਖ ਨਹੀਂ, ਕਿਉਂਕਿ ਇਹ ਪਰਿਵਾਰ ਉਹ ਹੈ ਜਦੋਂ ਬੰਨ ਟੁੱਟਦਾ ਤਾਂ ਇਹ ਲੋਕ ਆਪਣੇ ਘਰ ਦੇ ਵਿੱਚ ਫਸੇ ਰਹਿ ਜਾਂਦੇ ਆ। ਇਹਨਾਂ ਤੱਕ ਖਬਰ ਵੀ ਛੇਤੀ ਨਹੀਂ ਪਹੁੰਚਦੀ ਕਿ ਪਾਣੀ ਆ ਗਿਆ, ਤੁਸੀਂ ਭੱਜ ਲਓ। ਆਪਣੀ ਮਸਾਂ ਜਾਨ ਬਚਾ ਕੇ ਛੱਤ 'ਤੇ ਚੜ੍ਹਦੇ ਆ। ਪਾਣੀ ਆਉਣ ਤੋਂ 3 ਤੋਂ 4 ਘੰਟਿਆਂ ਬਾਅਦ ਇਸ ਪਰਿਵਾਰ ਨੂੰ ਬੇੜੀਆਂ ਦੇ ਰਾਹੀਂ ਰੈਸਕਿਊ ਕੀਤਾ ਜਾਂਦਾ। ਔਰ ਸਾਡੇ ਨਾਲ ਇਸ ਪਰਿਵਾਰ ਦੇ ਮੈਂਬਰ ਵੀ ਹੈਗੇ ਨੇ, ਸਾਡੇ ਨਾਲ ਵੀਰ ਜੀ ਹੈਗੇ ਨੇ, ਨਾਲ ਬਾਪੂ ਜੀ ਹੈ, ਬੇਬੇ ਜੀ, ਸਾਰਾ ਪਰਿਵਾਰ ਜਿਹੜਾ ਇੱਥੇ ਬੈਠਾ ਹੈ। ਅਸੀਂ ਗੱਲਬਾਤ ਵੀ ਕਰਾਂਗੇ, ਪਰ ਉਸ ਤੋਂ ਪਹਿਲਾਂ ਅਸੀਂ ਅੰਦਰਲੀ ਤਸਵੀਰ ਤੁਹਾਨੂੰ ਇੱਕ ਹੋਰ ਦਿਖਾ ਦਈਏ ਕਿ ਕਿਸ ਤਰ੍ਹਾਂ ਦੇ ਨੁਕਸਾਨ ਜਿਹੜੇ ਨੇ ਉਹ ਸਾਰੇ ਪਰਿਵਾਰਾਂ ਦੇ ਹੋਏ ਆ। ਇਹ ਤੋਂ ਬਿਨਾਂ ਆਹ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਕਿ ਲੋਕਾਂ ਨੇ ਆਪਣੀ ਜਿਹੜੀ ਸਾਲ ਭਰ ਵਰਤਣੀ ਸੀ ਕਣਕ, ਉਹ ਰੱਖੀ ਹੋਈ ਸੀ, ਤਾਂ ਇਹ ਸਾਰੀ ਦੀ ਸਾਰੀ ਖਰਾਬ ਹੋ ਗਈ ਪਾਣੀ ਦੇ ਵਿੱਚ। ਇਹ ਭੜੋਲਿਆਂ ਦੇ ਵਿੱਚ ਪਈ ਜ਼ਰੂਰ ਸੀ, ਜਿਹਨਾਂ ਨੂੰ ਡਰੰਮਾਂ ਦੇ ਵਿੱਚ ਪਾਈ ਹੋਈ ਸੀ, ਪਈ ਜ਼ਰੂਰ ਸੀ, ਪਰ ਇਹ ਸਾਰੀ ਦੀ ਸਾਰੀ ਭਿੱਜ ਗਈ। ਇਹ ਤੋਂ ਬਿਨਾਂ ਜਿਹੜਾ ਅਸੀਂ ਅਲਮਾਰੀਆਂ ਦੇ ਵਿੱਚ ਸਮਾਨ ਰੱਖਦੇ ਹਾਂ ਸੰਭਾਲ ਸੰਭਾਲ ਕੇ, ਸਾਡੇ ਬਹੁਤ ਜ਼ਰੂਰੀ ਕਾਗਜ਼ਾਤ ਹੁੰਦੇ ਆ। ਇਹ ਤੋਂ ਬਿਨਾਂ ਸਾਡੀ ਕੋਈ ਨਿੱਕੀ ਮੋਟੀ ਅਸੈਸਰੀ ਜਿੰਨੀ ਵੀ ਹੁੰਦੀ ਆ, ਜਾਂ ਜਿਹੜਾ ਸਮਾਨ ਅਸੀਂ ਕਦੇ ਕਦੇ ਆਪਣੇ ਫੰਕਸ਼ਨਾਂ 'ਤੇ ਕੱਪੜੇ ਵਰਤਣੇ ਹੁੰਦੇ ਆ, ਤਾਂ ਆਹ ਦੇਖੋ, ਆਹ ਹਾਲਤ ਹੋਈ ਪਈ ਆ ਕੱਪੜਿਆਂ ਦੀ। ਇਹ ਕਿਸੇ ਕੰਮ ਨਾ ਆਉਣ ਵਾਲੇ ਕੱਪੜੇ ਆ। ਔਰ ਜਿੰਨੇ ਵੀ ਲੋਕ ਪਾਣੀ ਦੇ ਵਿੱਚ ਡੁੱਬੇ ਰਹੇ, ਘਰ ਡੁੱਬੇ ਰਹੇ, ਪਿੰਡ ਡੁੱਬੇ ਰਹੇ, ਉਹਨਾਂ ਨੂੰ ਇਸ ਵੇਲੇ ਭਾਈ ਤੇੜ ਪਾਉਣ ਵਾਲੇ ਕੱਪੜਿਆਂ ਦੀ ਵੀ ਜ਼ਰੂਰਤ ਹੈ, ਸਰਦੀਆਂ ਵਾਲੇ ਕੱਪੜਿਆਂ ਦੀ ਵੀ ਜ਼ਰੂਰਤ ਹੈ। ਤਾਂ ਇਸ ਕਰਕੇ ਤੁਹਾਨੂੰ ਹਾਲਾਤਾਂ ਦੇ ਨਾਲ ਨਾਲ ਅਸੀਂ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਲੋੜ ਹੈ। ਇਹ ਤੋਂ ਅਗਲੀ ਤਸਵੀਰ ਦੇਖੋ ਕਿ ਜਿਹੜੇ ਡਾਕੂਮੈਂਟ ਦਿਖਾ ਰਹੇ ਆ, ਇਹਨਾਂ ਦੇ ਡਾਕੂਮੈਂਟ ਸਾਰੇ ਦੇ ਸਾਰੇ ਖਤਮ ਹੋ ਗਏ। ਔਰ ਜਿੰਨੇ ਵੀ ਪਿੰਡ ਡੁੱਬੇ ਆ, ਸਾਰਿਆਂ ਦੇ ਡਾਕੂਮੈਂਟ, ਕਿਸੇ ਨੂੰ ਇੰਨੀ ਸੋਝੀ ਨਹੀਂ ਰਹੀ ਕਿ ਅਸੀਂ ਚੀਜ਼ ਕਿਹੜੀ ਬਚਾਉਣੀ ਆ। ਸਿਰਫ ਇੱਕ ਚੀਜ਼ ਦੀ ਸੀ ਕਿ ਅਸੀਂ ਆਪਦੀ ਜਾਨ ਬਚਾਉਣੀ ਆ। ਆਹ ਦੇਖੋ, ਆਹ ਇਹ ਇਸ ਪਰਿਵਾਰ ਦੇ ਆਧਾਰ ਕਾਰਡ ਨੇ ਸਾਰੇ ਦੇ ਸਾਰੇ। ਆਹ ਦੇਖੋ, ਸਾਰੇ ਦੇ ਸਾਰੇ ਆਧਾਰ ਕਾਰਡ ਜਿਹੜੇ ਨੇ ਉਹ ਤੁਹਾਨੂੰ ਦਿਖ ਜਾਣਗੇ। ਇਹ ਤੋਂ ਬਿਨਾਂ ਆ ਇਹਨਾਂ ਦੇ ਡਾਕੂਮੈਂਟ ਆ, ਇਹਨਾਂ ਦੀ ਸ਼ਾਇਦ ਕੋਈ ਰਜਿਸਟਰੀ ਵਗੈਰਾ ਹੈ। ਇਹ ਘਰ ਦੀ ਰਜਿਸਟਰੀ ਜਾਂ ਜ਼ਮੀਨ ਦੀ ਰਜਿਸਟਰੀ, ਆਹ ਦੇਖੋ ਸਾਰੀ ਖਤਮ ਹੋਈ ਪਈ ਹੈ। ਇਹ ਜਿਹੜੇ ਜ਼ਰੂਰੀ ਕਾਗਜ਼ਾਤ ਸੀਗੇ ਉਹ ਵੀ ਖਤਮ ਹੋ ਗਏ। ਆਹ ਦੇਖੋ, ਸਾਰੇ ਕਾਗਜ਼ਾਤ ਖਤਮ ਹੋ ਗਏ ਸਾਰੇ ਦੇ ਸਾਰੇ। ਇਹ ਤੋਂ ਬਿਨਾਂ ਆਹ ਦੇਖੋ ਬੈਂਕਾਂ ਦੀਆਂ ਕਾਪੀਆਂ, ਗੈਸ ਕਨੈਕਸ਼ਨ ਦੀਆਂ ਕਾਪੀਆਂ, ਸਾਰੇ ਦੇ ਸਾਰੇ ਡਾਕੂਮੈਂਟ ਜਿਹੜੇ ਸੀ ਭਾਈ ਸਾਰੇ ਖਤਮ ਹੋ ਗਏ ਇਹਨਾਂ ਲੋਕਾਂ ਦੇ। ਔਰ ਇਹਦੀ ਜ਼ਰੂਰਤ ਇਹ ਵੀ ਹੈ ਕਿ ਜਿਨ੍ਹਾਂ ਦੇ ਡਾਕੂਮੈਂਟ ਖਤਮ ਹੋਏ ਆ ਭਾਈ, ਸਰਕਾਰ ਇਹਨਾਂ ਦੀ ਮਦਦ ਇਸ ਤਰੀਕੇ ਨਾਲ ਕਰੇ ਕਿ ਪਿੰਡ ਪਿੰਡ ਆ ਕੇ ਇਹਨਾਂ ਦੇ ਕੈਂਪ ਵਗੈਰਾ ਕੁਛ ਲਾਏ ਜਾਣ, ਤਾਂ ਕਿ ਇਹਨਾਂ ਦੇ ਡਾਕੂਮੈਂਟ ਜਿਹੜੇ ਛੇਤੀ ਤੋਂ ਛੇਤੀ ਬਣਨ, ਬਜਾਏ ਇਹਦੇ ਕਿ ਜਿਹੜੇ ਇਹਨਾਂ ਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨੇ ਆ ਉਹ ਇਹਨਾਂ ਦੇ ਬਚ ਜਾਣ, ਕਿਉਂਕਿ ਵੱਡੀ ਆਪਦਾ ਦੇ ਵਿੱਚ ਇਹ ਫਸੇ ਹੋਏ ਲੋਕ ਹੈ। ਇਹਨਾਂ ਦੇ ਡਾਕੂਮੈਂਟ ਸਾਰੇ ਦੇ ਸਾਰੇ ਜਿਹੜੇ ਆ ਉਹ ਗੌਰਮੈਂਟ ਪ੍ਰਸ਼ਾਸਨ ਜਿਹੜਾ ਹੈ ਉਹ ਜ਼ਿੰਮੇਵਾਰੀ ਦੇ ਨਾਲ ਇਹ ਸਾਰਾ ਕੁਝ ਕਰਵਾਵੇ। ਤਾਂ ਇਹ ਘਰ ਦੇ ਹਾਲਾਤ ਇਹ ਬਹੁਤ ਬੁਰੇ ਨੇ। ਇਸ ਕਮਰੇ ਦੇ ਵਿੱਚ ਇਹਨਾਂ ਦਾ ਬਹੁਤ ਸਾਰਾ ਸਮਾਨ ਪਿਆ ਸੀ, ਇਹਨੂੰ ਸਟੋਰ ਰੂਮ ਬਣਾਇਆ ਸੀ, ਪਰ ਇਹਦੀ ਹਾਲਤ ਵੇਖੋ, ਥੱਲਿਓਂ ਮਿੱਟੀ ਖਰ ਗਈ, ਇੱਥੋਂ ਇਹ ਫਰਸ਼ ਬਹਿ ਗਿਆ ਔਰ ਫਰਸ਼ ਬਹਿਣ ਦਾ ਮਤਲਬ ਇਹ ਹੈ ਕਿ ਨੀਂਹ ਦੇ ਥੱਲਿਓਂ ਮਿੱਟੀ ਖਰ ਗਈ ਔਰ ਇਸੇ ਕਰਕੇ ਨੀਂਹ ਵੀ ਬੈਠੀ ਆ ਤੇ ਇਹ ਫਰਸ਼ ਵੀ ਬਹਿ ਗਿਆ। ਹੁਣ ਤੁਹਾਨੂੰ ਹਾਲਾਤ ਦਿਖਾਤੇ ਆ, ਬਾਪੂ ਜੀ ਹੋਰਾਂ ਨਾਲ ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਨਾਮ ਕੀ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਗੁਰਚਰਨ ਸਿੰਘ, ਪਿੰਡ ਘੋਨੇ ਵਾਲਾ।
ਕੀ ਹੋਇਆ ਜੀ ਉਸ ਦਿਨ?
ਉਸ ਦਿਨ ਜੀ ਸਵੇਰ ਸੁਬਾਹ ਦਾ ਟਾਈਮ ਸੀ 6 ਵਜੇ ਦਾ, 6 ਵੱਜ ਕੇ ਕੋਈ 5 ਮਿੰਟ ਤੇ ਬੰਨ੍ਹ ਟੁੱਟਾ। ਬੰਨ੍ਹ ਟੁੱਟਣ ਦੇ ਸਾਰ ਹੀ 15 ਮਿੰਟਾਂ ਦੇ ਵਿੱਚ ਵਿੱਚ ਪੂਰਾ ਜਿਹੜਾ ਸਾਡਾ ਘੇਰਾ ਸੀ ਪਿੰਡ ਦਾ ਦੁਆਲਾ ਦੁਆਲਾ, ਉਹ ਸਾਰਾ ਪੂਰਾ ਪਾਣੀ ਨਾਲ ਭਰ ਗਿਆ। 15 ਮਿੰਟਾਂ ਦੇ ਵਿੱਚ 5 ਮਿੰਟ ਸਿਰਫ ਟਾਈਮ ਮਿਲਿਆ, ਜਿਹੜਾ 4 ਮਿੰਟ ਜਿਹੜੇ ਡੰਗਰ ਸੀ ਕੱਢ ਕੇ ਤੇ ਉਹ ਤੁਸੀਂ ਬੰਨ੍ਹ ਦੇ ਉੱਤੇ ਪਰਲੇ ਦੇ ਬੰਨ੍ਹ ਦਿੱਤੇ ਨੇ। ਉੱਥੋਂ ਵਾਪਸ ਆਉਂਦਿਆਂ ਹੀ ਮੇਰੇ ਘਰ ਦੇ ਵਿੱਚ ਮੇਰੇ ਗਲ ਤੋਂ ਪਾਣੀ ਵੱਧ ਹੋ ਗਿਆ। ਭੱਜ ਕੇ ਅਸੀਂ ਜਾਨ ਬਚਾ ਕੇ ਕੋਠੇ ਦੇ ਉੱਤੇ ਆਪਣੇ ਚੜ੍ਹ ਗਏ ਹਾਂ ਤੇ ਸਮਾਨ ਤੇ ਕੱਢਣ ਦੀ ਹਿੰਮਤ ਹੀ ਨਹੀਂ ਪਈ। ਜੋ ਵੀ ਸਮਾਨ ਵਿਹੜੇ ਦੇ ਵਿੱਚ ਘਰ ਦਾ ਹੈਗਾ ਸੀ ਉਹ ਸਾਰਾ ਰੁੜ ਗਿਆ, ਜਿਹੜਾ ਅੰਦਰਾਂ ਦੇ ਵਿੱਚ ਰਹਿ ਗਿਆ ਸੀ ਉਹ ਅੰਦਰਾਂ ਦੇ ਵਿੱਚ ਹੀ ਗਲ ਗਿਆ। ਅਸੀਂ 4 ਦਿਨ ਬਾਅਦ ਆਏ ਹਾਂ, ਪਾਣੀ ਲੱਥਿਆ ਤੇ ਵੇਖਿਆ ਤੇ ਗੋਡੇ ਗੋਡੇ ਰਿੱਬ ਚੜ੍ਹੀ ਹੋਈ ਸੀ। ਲੋਕਾਂ ਨੂੰ ਪਤਾ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ, ਜਿਨ੍ਹਾਂ ਨੂੰ ਹੜ੍ਹ ਪੈਂਦੇ ਨੇ, ਉਹਨਾਂ ਨੂੰ ਪਤਾ ਵੀ ਰਿੱਬ ਕੀ ਚੀਜ਼ ਹੁੰਦੀ ਆ, ਮਿੱਟੀ ਆ ਅੰਦਰਾਂ ਦੇ ਵਿੱਚੋਂ। ਉਹ ਅੱਜ ਪੂਰੇ 8 ਦਿਨ 10 ਦਿਨ ਹੋ ਗਏ ਸਾਨੂੰ ਮਿੱਟੀ ਕੱਢਦਿਆਂ ਨੂੰ ਅੰਦਰੋਂ। ਅੱਜ ਮਾੜਾ ਜਿਹਾ ਕਮਰੇ ਸਾਫ਼ ਕੀਤੇ ਨੇ, ਅਜੇ ਕਾਗਜ਼ ਪੱਤਰ ਨਹੀਂ ਛੇੜੇ, ਕਿਉਂ ਗਿੱਲੇ ਨੇ, ਜੇ ਹਿਲਾਉਂਦੇ ਆ ਤਾਂ ਉਹ ਪਾੜ ਜਾਂਦੇ ਨੇ। ਇਸ ਕਰਕੇ ਫਿਰ ਅਸੀਂ ਆਸਤੇ ਆਸਤੇ ਜਿੱਦਾਂ ਧੁੱਪਾਂ ਲੱਗੇਗੀ ਤਾਂ ਉਸੇ ਹਿਸਾਬ ਨਾਲ ਨਿਕਲੇ ਜੀ।
ਇੱਥੋਂ ਨਿਕਲੇ ਕਿਵੇਂ?
ਅਸੀਂ ਕਿਸ਼ਤੀ ਆਈ ਆ ਇੱਕ ਸਾਡੀ ਲਟਕੀ ਸੀ, ਉਹਨੇ ਫੋਨ ਕੀਤਾ, ਉਹਨਾਂ ਨੰਬਰ ਕੋਈ ਯਾਦ ਸੀ ਅੰਮ੍ਰਿਤਸਰ ਵਾਲਿਆਂ ਦਾ, ਉਹ ਸਿੱਧੀ ਕਿਸ਼ਤੀ ਲੈ ਕੇ ਸਾਡੇ ਕੋਲ ਆਏ। ਨਹੀਂ ਤਾਂ ਸਾਡੀ ਤੇ ਇੰਨੀ ਪਹੁੰਚ ਹੀ ਨਹੀਂ ਸੀ, ਨਾ ਸਾਨੂੰ ਪਤਾ ਸੀ। ਉਹ ਪੜ੍ਹੀ ਲਿਖੀ ਬੇਟੀ ਸਾਡੀ, ਉਹਨੇ ਬਾਹਰੋਂ ਬਾਹਰ ਫੋਨ ਕਰਕੇ ਤੇ ਕਿਸ਼ਤੀ ਵਾਲੇ ਨੂੰ ਲੋਕੇਸ਼ਨ ਭੇਜ ਕੇ ਤੇ ਫਿਰ ਸਾਡੇ ਕੋਲ 3 ਸਾਲ ਦੀ ਬੱਚੀ ਆ, ਉਹਦਾ ਹਵਾਲਾ ਦਿੱਤਾ, ਉਹਦੀ ਵੀਡੀਓ ਪਾਈ ਤੇ ਫਿਰ ਜਾ ਕੇ ਸਾਡੇ ਕੋਲ ਪ੍ਰਸ਼ਾਸਨ ਵਾਲਾ ਕੋਈ ਬੰਦਾ ਆਇਆ ਤੇ ਸਾਨੂੰ ਕੱਢ ਕੇ ਲੈ ਕੇ ਸਿੱਧੇ ਰਮਦਾਸ ਲੈ ਕੇ ਗਿਆ।
ਕਿੰਨੇ ਟਾਈਮ ਬਾਅਦ ਨਿਕਲੇ?
ਅਸੀਂ ਕੋਈ 6-7 ਘੰਟੇ ਦਿਨ ਦਾ ਮਤਲਬ 3-4 ਦਾ ਟਾਈਮ ਹੋ ਗਿਆ, ਜਦੋਂ 6 ਵਜੇ ਦੇ ਚੜ੍ਹੇ ਹਾਂ ਤੇ 3-4 ਵਜੇ ਤੱਕ ਉੱਤੇ ਰਹੇ ਅਸੀਂ, 7-8 ਘੰਟੇ ਉੱਤੇ ਬੈਠੇ ਰਹੇ ਹਾਂ।
7-8 ਘੰਟੇ ਬੈਠੇ ਰਹੇ।
ਫਿਰ ਸਿੱਧਾ ਰਮਦਾਸ ਜਾ ਕੇ ਉਤਾਰਿਆ ਸਾਨੂੰ ਤੇ ਰਮਦਾਸ ਤੋਂ ਫਿਰ ਕੋਈ ਰਿਸ਼ਤੇਦਾਰ ਆਇਆ, ਉਹ ਲੈ ਗਿਆ।
ਹਾਂ। ਹੂੰ
ਡੰਗਰ ਸਾਡੇ 3 ਦਿਨ ਭੁੱਖੇ ਉਹ ਬੰਨ੍ਹ ਦੇ ਉੱਤੇ ਬੱਧੇ ਰਹੇ, ਕਿਉਂ ਰਸਤੇ ਸਾਰੇ ਟੁੱਟ ਗਏ ਸੀ ਤੇ ਕੋਈ ਆਵਾਜਾਈ ਦਾ ਸਾਧਨ ਨਹੀਂ ਸੀ।
ਹੂੰ
ਚੌਥੇ ਦਿਨ ਆਣ ਕੇ ਡੰਗਰ ਉੱਥੋਂ ਖੋਲ੍ਹੇ ਅਸੀਂ।
ਹੂੰ।
ਹਾਂਜੀ,
ਇਹ ਘਰ ਘਰ ਦੇ ਹਾਲਾਤ ਹੈ ਵੀਰੇ, ਬਚਿਆ ਤਾਂ ਹੋਣਾ ਹੀ ਨਹੀਂ ਕੁਛ। ਇੱਧਰ ਨੂੰ ਆ ਜਾਓ। ਮੈਂ ਕੱਪੜੇ ਕੁੱਪੜੇ ਤਾਂ ਕੁਛ ਵੀ ਨਹੀਂ ਬਚਿਆ, ਕਿਸੇ ਦਾ ਵੀ ਨਹੀਂ ਬਚਿਆ ਨਾ।
ਸਭ ਕੁਝ ਵੀਰ ਜੀ। ਨਹੀਂ ਵੀਰ ਜੀ, ਕੋਈ ਚੀਜ਼ ਨਹੀਂ ਬਚੀ। ਸਭ ਤੁਸੀਂ ਵੇਖ ਹੀ ਸਕਦੇ, ਦੱਸਣ ਦੀ ਤਾਂ ਲੋੜ ਹੀ ਨਹੀਂ ਆ।
ਹੂੰ
ਜਿੰਨਾ ਹਾਲਾਤ ਹੋ ਗਏ ਆ, ਜੋ ਵੀ ਨੁਕਸਾਨ ਹੋ ਗਿਆ, ਉਹ ਤਾਂ ਸਭ ਤੁਸੀਂ ਦੇਖ ਹੀ ਸਕਦੇ ਜੇ।
ਹੂੰ
ਫਰਸ਼ ਜਿਹੜੇ ਨੇ 1-1 ਫੁੱਟ ਦੇ ਕਰੀਬ ਬਹਿ ਗਏ ਨੇ।
ਹੂੰ
ਸਾਨੂੰ ਤਾਂ ਹੁਣ ਇਹ ਵੀ ਖਤਰਾ ਵਾ ਵੀ ਕਿਤੇ ਵਾਹਿਗੁਰੂ ਕਿਰਪਾ ਕਰੇ ਸਾਡੀ ਛੱਤ ਹੀ ਬਚੀ ਰਹੇ। ਕੋਈ ਵੀ ਵੀਰ ਭਰਾ ਆਉਂਦਾ, ਸਾਨੂੰ ਡਰਾ ਦਿੰਦਾ, ਕਹਿੰਦਾ ਯਾਰ ਤੁਸੀਂ ਇਹਦੇ ਥੱਲੇ ਨਾ ਰਹੋ, ਇਹਦੇ ਤੇ ਜੇ ਫਰਸ਼ ਬਹਿ ਗਏ ਆ ਤਾਂ ਨੀਹਾਂ ਵੀ ਬਹਿ ਸਕਦੀਆਂ ਵਾ। ਬਸ ਸਰ ਹੁਣ ਇਹੋ ਹੀ ਆ ਵੀ ਹੁਣ ਵਾਹਿਗੁਰੂ ਕਿਰਪਾ ਕਰੇ ਛੱਤ ਸਾਡੀ ਖੜੀ ਰਹੇ, ਇਹ ਚੀਜ਼ ਹੈ।
ਬਾਈ, ਕਾਰੋਬਾਰ ਕੀ ਹੈ ਪਰਿਵਾਰ ਦਾ?
ਕਾਰੋਬਾਰ ਸਰ ਖੇਤੀਬਾੜੀ ਕਰਦੇ ਆ।
ਕਿੰਨੀ ਕੁ ਜ਼ਮੀਨ ਹੈ?
2.5 ਕਿੱਲੇ ਜ਼ਮੀਨ ਹੈ ਜੀ।
2.5 ਕਿੱਲੇ।
ਹਾਂਜੀ।
2.5 ਕਿੱਲਿਆਂ ਦੀ ਵਾਹੀ ਨਾਲ ਪਰਿਵਾਰ ਚਲਾ ਰਹੇ ਹੋ ਤੇ 2.5 ਕਿੱਲਿਆਂ ਦੀ ਵਾਹੀ ਕਰਕੇ ਬਾਈ ਇਹੋ ਜਿਹਾ ਘਰ ਤਾਂ ਦੁਬਾਰਾ ਨਹੀਂ ਬਣਨਾ।
ਹਾਂਜੀ ਹਾਂਜੀ ਸਰ। ਸਰ ਦਿਹਾੜੀ ਕਰਦਾ ਮੈਂ, ਨਾਲ ਮਿਸਤਰੀ ਦਾ ਕੰਮ ਕਰਦਾ ਜੀ।
ਰਾਜ ਮਿਸਤਰੀ ਹੋ?
ਹਾਂਜੀ ਹਾਂਜੀ, ਮਿਸਤਰੀ ਦਾ ਕੰਮ ਕਰਦਾ।
ਬਾਈ, ਇਹ ਜਿਹਾ ਘਰ ਬਣਾਉਣ ਵਾਸਤੇ ਤਾਂ ਬੰਦੇ ਨੂੰ ਕਈ ਸਾਲ ਸੋਚਣਾ ਪੈਂਦਾ ਹੈ।
ਹਾਂਜੀ।
ਮਤਲਬ ਇਹੋ ਜਿਹੇ ਦਾ ਮਤਲਬ ਇਹ ਹੈ ਕਿ ਤੁਸੀਂ ਦੋ ਤਿੰਨ ਕਮਰੇ ਬਣਾਏ ਆ, ਲੈਂਟਰ ਪਾਇਆ ਆਪਦੇ ਜੋਗਾ, ਜਿੰਨਾ ਕੁ ਵਰਤਣ ਜੋਗਾ ਬਣਾਇਆ।
ਹਾਂਜੀ,
ਹੁਣ ਤਾਂ ਇਹ ਬਣਾਉਣ ਵਾਸਤੇ ਕਈ ਸਾਲ ਸੋਚਣਾ ਪੈਂਦਾ ਹੈ ਵੀ ਆਪਾਂ ਇੱਥੋਂ ਸੀਮੈਂਟ ਦਾ ਪ੍ਰਬੰਧ ਕਰਾਂਗੇ, ਇੰਨੇ ਕੁ ਪੈਸੇ ਦਾ ਪ੍ਰਬੰਧ ਕਰਾਂਗੇ, ਤੇ ਇਹ ਤਾਂ ਬਾਈ ਤੁਹਾਡਾ ਘਰ ਤਾਂ ਕੰਡਮ ਹੋ ਗਿਆ ਫੇਰ ਇੱਕ ਵਾਰ।
ਬਿਲਕੁਲ ਹੋ ਗਿਆ ਸਰ। ਮੇਰੇ ਪਾਪਾ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ 10 ਸਾਲ ਬਾਹਰ ਲਗਾਏ ਨੇ ਉਹਨਾਂ ਨੇ ਦੁਬਈ ਦੇ ਵਿੱਚ, ਮਿਹਨਤ ਕਰਕੇ ਸਾਨੂੰ ਘਰ ਬਣਾ ਕੇ ਦਿੱਤਾ ਸੀ। ਪਰ ਹੁਣ ਸਾਨੂੰ ਫੇਰ ਲੱਗਦਾ ਵੀ ਨਹੀਂ ਜਾਂ ਸਾਡੀ ਗੱਲ ਬਣਨੀ ਨਹੀਂ ਗੀ। ਜਿਸ ਤਰ੍ਹਾਂ ਦੇ ਹਾਲਾਤ ਹੋ ਗਏ ਸਭ ਤੁਸੀਂ ਵੇਖ ਹੀ ਲਿਆ, ਜਿੰਨੇ ਸਰਟੀਫਿਕੇਟ ਵਗੈਰਾ ਸਭ ਕੁਛ ਹੀ ਖਰਾਬ ਹੋ ਗਿਆ, ਕੁਝ ਕਹਿਣ ਯੋਗ ਬਚਿਆ ਹੀ ਨਹੀਂ ਹੈ ਜੀ। ਹਾਲਾਤ ਤਾਂ ਤੁਸੀਂ ਵੇਖ ਹੀ ਲਏ ਆ ਜੀ।
ਬਾਪੂ, ਮਸਾਂ ਪੈਸੇ ਜੋੜੇ ਫਿਰ?
ਮੈਂ ਜੀ ਬਹੁਤ ਮਿਹਨਤ ਕੀਤੀ, ਬੱਚਾ ਛੋਟਾ ਸੀ, ਜਾ ਕੇ ਦੁਬਈ ਦੇ ਵਿੱਚ ਕੋਈ 10-12 ਸਾਲ ਲਾਏ। ਮੇਰੀ 45 ਸਾਲ ਦੀ 46 ਸਾਲ ਦੀ ਉਮਰ ਸੀ ਜਦੋਂ ਮੈਂ ਬਾਹਰ ਗਿਆ, ਅਤੇ ਮੁੜ ਕੇ ਮੈਨੂੰ ਤਾਂ ਕਹਿੰਦੇ ਸੀ ਤੂੰ ਬਾਹਰ ਜਾ ਨਹੀਂ ਸਕਦਾ, ਪਰਮਾਤਮਾ ਨੇ ਢੋਈ ਲਾਈ। ਇੱਥੇ ਤਾਂ 2-2.5 ਕਿੱਲਿਆਂ ਦੇ ਉੱਤੇ ਤੇ ਜ਼ਮੀਨ ਨਾਲ ਦਿਹਾੜੀਆਂ ਬੜੀਆਂ ਕੀਤੀਆਂ ਸੀ, ਪਰ ਗੱਲ ਨਹੀਂ ਬਣੀ। ਫਿਰ ਥੋੜ੍ਹਾ ਜਿਹਾ ਜ਼ੋਰ ਲਾਇਆ ਉੱਧਰ, 10 ਸਾਲ ਲਾਏ, 12 ਸਾਲ ਆਣ ਕੇ ਮਕਾਨ ਬਣਾਇਆ। ਬੜੀ ਮੁਸ਼ਕਲ ਨਾਲ ਮਕਾਨ ਬਣਾਇਆ ਸੀ।
ਕਿੰਨਾ ਕੁ ਚਿਰ ਹੋਇਆ ਮਕਾਨ ਬਣੇ ਨੂੰ?
ਮਕਾਨ ਬਣੇ ਨੂੰ ਕੋਈ 7-8 ਸਾਲ ਹੋ ਗਏ ਨੇ।
7-8 ਸਾਲ।
ਹਾਂਜੀ, 7 ਦੇ ਵਿੱਚ ਮੈਂ ਆਇਆ ਅਤੇ 7 ਤੋਂ 8 ਦੇ ਵਿੱਚ ਆਣ ਕੇ 9 ਦੇ ਵਿੱਚ ਮੈਂ ਬਣਾਇਆ ਮਕਾਨ। ਪਤਾ ਨਹੀਂ ਹੁਣ ਕਿੰਨਾ, ਮੈਂ ਇੰਨਾ ਗਿਣਿਆ ਨਹੀਂ ਵੀ 7-8 ਸਾਲ ਹੋ ਗਏ ਨੇ। ਅਤੇ ਮਤਲਬ 9 ਦੇ ਵਿੱਚ ਮੈਂ 8-9 'ਚ ਆਣ ਕੇ ਬਣਾਇਆ ਬਾਹਰੋਂ। ਬਾਹਰੋਂ ਫਿਰ ਮੈਂ ਆ ਗਿਆ ਪੱਕਾ, ਉਮਰ ਜ਼ਿਆਦਾ ਹੋ ਗਈ ਸੀ ਅਤੇ ਇਸ ਕਰਕੇ ਫਿਰ ਇਹ ਬੱਚਾ ਫਿਰ ਹੁਣ ਹੋ ਗਿਆ ਪਰਵਰਿਸ਼ ਅਤੇ ਦਿਹਾੜੀ ਦਿਹੂੜੀ ਕਰਦਾ, ਨਾਲ ਵਾਹੀ ਦਾ ਕੰਮ, ਖੇਤੀਬਾੜੀ ਦਾ ਕਰਦਾ ਥੋੜ੍ਹਾ ਬਹੁਤਾ। ਅਤੇ ਇਸ ਕਰਕੇ ਬਾਕੀ ਜੋ ਵੀ ਘਰ ਦਾ ਸਮਾਨ ਹਰ ਬੰਦੇ ਨੂੰ ਪਤਾ, A to Z, fridge, ਅਲਮਾਰੀ, ਜੋ ਵੀ ਮਤਲਬ ਘਰ ਦਾ ਇਨਵੇਟਰ, ਸਭ ਕੁਛ ਡੁੱਬ ਗਿਆ। ਅੱਗੋਂ ਪਰਮਾਤਮਾ ਦੇਣ ਵਾਲਾ, ਮਾਲਕ ਦੇਣ ਵਾਲਾ, ਉਹ ਕਿਰਪਾ ਕਰੇਗਾ ਅਤੇ ਸਭ ਕੁਛ ਆਪੇ ਠੀਕ ਹੋ ਜਾਏਗਾ।
ਕੋਈ ਮਦਦ ਹੋਈ ਕਿਸੇ ਤਰ੍ਹਾਂ ਦੀ ਹੁਣ ਤੱਕ?
ਆਈਆਂ ਨੇ ਸੰਸਥਾ, ਆਈਆਂ ਨੇ ਵਿੱਚ ਲਿਖ ਕੇ ਲੈ ਗਏ ਨੇ। ਵੇਖੋ ਜੋ ਕੋਈ ਮਾਲਕ ਕਿਰਪਾ ਕਰੇ ਉਹਨਾਂ 'ਤੇ। ਇੱਕ ਬੰਦਾ 10 ਕੁ 20 ਹਜ਼ਾਰ ਰੁਪਈਆ ਦੇ ਗਿਆ ਘਰ ਆਣ ਕੇ, ਅਤੇ ਬਾਕੀ ਨਹੀਂ ਅਜੇ ਤੱਕ ਕੋਈ ਹੋਰ ਨਹੀਂ ਪਹੁੰਚਿਆ।
ਚਲੋ, ਲੋਕ ਆਪਣੇ ਪੱਬਾਂ ਭਾਰ ਨੇ ਮਦਦ ਕਰਨ ਵਾਸਤੇ ਬਹੁਤ ਸਾਰੇ ਲੋਕ।
ਹਾਂਜੀ।
ਤਾਂ ਦੇਖੋ, ਤੁਸੀਂ 1 ਕਰੋੜ ਦੀ ਕੋਠੀ ਦਾ ਜ਼ਿਕਰ ਸੁਣਿਆ, ਉਹ ਇਸੇ ਪਿੰਡ ਦੇ ਵਿੱਚ ਸੀ। ਉਹਨਾਂ ਦੀ ਬਹੁਤ ਸਾਰੀ ਜਿਹੜੀ ਹੈ ਉਹ ਲੋਕ ਮਦਦ ਕਰ ਵੀ ਰਹੇ ਆ, ਹੋ ਵੀ ਗਈ ਹੈ। ਪਰ ਬਿਲਕੁਲ ਉਸੇ ਤਰ੍ਹਾਂ ਦੀ ਕਹਾਣੀ ਹੈ ਕਿ ਬਜ਼ੁਰਗ ਨੇ 10-12 ਸਾਲ ਆਪਣੇ ਵਿਦੇਸ਼ ਦੇ ਵਿੱਚ ਲਾ ਕੇ ਕੋਈ ਚਾਰ ਪੈਸੇ, ਚਾਰ ਛਿੱਲੜ ਇਕੱਠੇ ਕੀਤੇ। ਉਹਨੂੰ ਪਤਾ ਸੀ ਕਿ ਪਿੰਡ ਦੇ ਵਿੱਚ ਰਾਜ ਮਿਸਤਰੀ ਦਾ ਕੰਮ ਕਰਕੇ ਤੇ ਜਾਂ ਫਿਰ 2.5 ਕਿੱਲਿਆਂ ਦੀ ਵਾਹੀ ਕਰਕੇ ਘਰ ਨਹੀਂ ਬਣਨਾ। ਬਾਹਰ ਗਏ, ਬਾਹਰ ਜਾ ਕੇ ਮਿਹਨਤ ਕਰਕੇ ਇਹ ਘਰ ਬਣਾਇਆ ਸੀ ਤੇ ਹੁਣ ਘਰ ਕੰਡਮ ਹੋ ਗਿਆ, ਇਹ ਖਤਮ ਹੋ ਗਿਆ, ਇਹਨਾਂ ਦੀ ਜਾਨ ਦਾ ਖੌਅ ਬਣ ਗਿਆ ਹੁਣ ਇਹ ਘਰ। ਹੁਣ ਇਹਨਾਂ ਨੂੰ ਜ਼ਰੂਰਤ ਹੈ ਕਿ ਕੋਈ ਥੋੜ੍ਹੀ ਬਹੁਤੀ ਮਦਦ ਕਰੇ, ਥੋੜ੍ਹਾ ਬਹੁਤਾ ਆਸਰਾ ਲਾਵੇ ਤਾਂ ਇਹ ਆਪਣੇ ਰਹਿਣ ਜੋਗਾ ਇਸ ਨੂੰ ਢਾਹ ਕੇ ਦੁਬਾਰਾ ਥੋੜ੍ਹਾ ਬਹੁਤਾ ਬਣਾ ਸਕਣ। ਸਾਨੂੰ ਪਤਾ ਹੈ ਕਿ ਬਹੁਤ ਸਾਰੇ ਲੋਕ ਇਸ ਗੱਲ ਦੀ ਉਡੀਕ ਦੇ ਵਿੱਚ ਹੈ ਕਿ ਉਹਨਾਂ ਤੱਕ ਸਹੀ ਅੰਕੜੇ ਪਹੁੰਚਣ, ਸਹੀ ਮਦਦ ਜਿਹੜੀ ਹੈ ਉਹਨਾਂ ਤੱਕ ਇਹ ਪਹੁੰਚੇ ਕਿ ਕਿਸ ਚੀਜ਼ ਦੀ ਜ਼ਰੂਰਤ ਹੈ। ਤਾਂ ਇੱਥੇ ਮੈਂ ਤਿੰਨ ਚੀਜ਼ਾਂ ਦੱਸੀਆਂ ਨੇ। ਇੱਕ ਮਦਦ ਇਹ ਕਿ ਘਰਾਂ ਦੇ ਵਿੱਚ ਜਿਹੜੇ ਤੇੜ ਪਾਉਣ ਵਾਲੇ ਕੱਪੜੇ ਸੀ ਖਤਮ ਹੋ ਗਏ, ਚਾਹੇ ਉਹ ਗਰਮੀ ਦੇ ਆ ਜਾਂ ਸਰਦੀ ਦੇ ਆ। ਲੋਕ ਆਰਥਿਕ ਤੌਰ ਤੇ ਕਮਜ਼ੋਰ ਹੋ ਗਏ, ਉਹਨਾਂ ਤੋਂ ਪੂਰਾ ਨਹੀਂ ਉਤਰਿਆ ਜਾਣਾ। ਉਹਨਾਂ ਤੱਕ ਸਰਦੀਆਂ ਵਾਲੇ ਕੱਪੜੇ ਪਹੁੰਚਦੇ ਹੋ ਜਾਣ, ਜੇਕਰ ਤੁਸੀਂ ਮਦਦ ਕਰਨੀ ਚਾਹੁੰਦੇ ਹੋ। ਇਹ ਤੋਂ ਬਿਨਾਂ ਡਾਕੂਮੈਂਟੇਸ਼ਨ ਖਰਾਬ ਹੋ ਗਈ, ਸਰਕਾਰ ਤੱਕ ਅਪੀਲ ਪਹੁੰਚਦੀ ਹੋ ਜੇ ਕਿ ਕੈਂਪ ਵਗੈਰਾ ਲਾ ਕੇ ਜਾਂ ਫਿਰ ਕੋਈ ਹੋਰ ਨਵੀਂ ਪਾਲਿਸੀ, ਨਵੀਂ ਤਰਕੀਬ ਕੱਢ ਕੇ ਇਹਨਾਂ ਲੋਕਾਂ ਨੂੰ ਸੌਖਿਆਂ ਕਰ ਦਿੱਤਾ ਜਾਵੇ ਕਿ ਇਹਨਾਂ ਦੇ ਜਿਹੜੇ ਡਾਕੂਮੈਂਟ ਹੈ ਇਹਨਾਂ ਨੂੰ ਕੁਝ ਦਿਨਾਂ ਦੇ ਵਿੱਚ ਹੀ ਬਿਨਾਂ ਬਹੁਤ ਵੱਡੀ ਫਾਰਮੈਲਿਟੀ ਤੋਂ ਬਿਨਾਂ ਇਹਨਾਂ ਦੇ ਆਧਾਰ ਤੇ ਹੀ ਬਣਾਏ ਜਾਣ। ਔਰ ਤੀਜੀ ਜਿਹੜੀ ਬੇਨਤੀ ਹੈ ਕਿ ਭਾਈ ਚਾਹੇ ਉਹ ਕੋਠੀਆਂ ਹੈ ਤੇ ਜਾਂ ਫਿਰ ਛੋਟੇ ਘਰ ਹੈ, ਘਰ ਸਾਰਿਆਂ ਦੇ ਸਾਰੇ ਖਰਾਬ ਹੋਏ ਆ, ਉਹਨਾਂ ਦੀ ਮਦਦ ਦੇ ਵਾਸਤੇ ਇਹ ਵੀਡੀਓ ਪਹੁੰਚਦੀ ਕਰ ਦਿਓ ਤਾਂ ਕਿ ਲੋਕ ਇਹਨਾਂ ਲੋਕਾਂ ਦੇ ਨਾਲ ਆ ਕੇ ਖੜੇ ਹੋ ਜਾਣ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਘੋਨੇਵਾਲ, ਅਜਨਾਲਾ।